ਜੇਕਰ ਤੁਸੀਂ ਵੱਡਾ ਤੇ ਪਾਲਿਸ਼ ਕੀਤਾ ਹੋਇਆ ਪ੍ਰੋਡਕਟ ਬਣਾਉਣਾ ਚਾਹੁੰਦੇ ਹੋ, ਤਾਂ ਤੁਸੀਂ ਮਸ਼ੀਨ ਦੀ ਜ਼ਰੂਰ ਵਰਤੋਂ ਕਰੋ। ਉਹ ਮਸ਼ੀਨਾਂ ਜਿਹੜੀਆਂ ਬਾਂਸ ਨੂੰ ਕੱਟਦੀਆਂ ਨੇ, ਬਾਂਸ ਨੂੰ ਪਾਲਿਸ਼ ਕਰਦੀਆਂ ਨੇ, ਬਾਂਸ ਨੂੰ ਸ਼ੇਪ ਦਿੰਦੀਆਂ ਨੇ ਤੇ ਬਾਂਸ ਨੂੰ ਸੁਕਾਉਂਦੀਆਂ ਨੇ। ਇਹਨਾਂ ਮਸ਼ੀਨਾਂ ਨੂੰ ਖਰੀਦਣ ਦੇ ਲਈ ਸਰਕਾਰ ਮੇਕ ਇਨ ਇੰਡੀਆ ਸਕੀਮ ਦੇ ਤਹਿਤ ਲੋਨ ਵੀ ਦਿੰਦੀ ਹੈ। ਇਹ ਮਸ਼ੀਨਾਂ ਬਹੁਤ ਹੀ ਆਸਾਨੀ ਨਾਲ ਪ੍ਰੋਡਕਟ ਤਿਆਰ ਕਰ ਦਿੰਦੀਆਂ ਨੇ ਅਤੇ ਤੁਸੀਂ ਪ੍ਰੋਡਕਟ ਬਣਾਉਣ ਦੇ ਲਈ ਕਿਸੇ ਐਕਸਪੀਰੀਅੰਸ ਕਾਰੀਗਰ ਨੂੰ ਵੀ ਰੱਖ ਸਕਦੇ ਹੋ, ਔਰ ਜੇ ਤੁਸੀਂ ਚਾਹੋ ਤਾਂ ਇਹਨਾਂ ਨੂੰ ਬਣਾਉਣ ਦੀ ਟ੍ਰੇਨਿੰਗ ਵੀ ਖੁਦ ਲੈ ਸਕਦੇ ਹੋ। ਹਰ ਸਟੇਟ ਦੀ ਸਰਕਾਰ ਹੈਂਡਕ੍ਰਾਫਟ ਤੇ ਆਰਗੈਨਿਕ ਚੀਜ਼ਾਂ ਨੂੰ ਬਣਾਉਣ ਦੇ ਲਈ, ਪ੍ਰਮੋਟ ਕਰਨ ਦੇ ਲਈ ਫ੍ਰੀ ਟ੍ਰੇਨਿੰਗ ਦਿੰਦੀ ਹੈ। ਦੋਸਤੋ, ਹੁਣ ਗੱਲ ਕਰਦੇ ਹਾਂ ਬਾਂਸ ਤੋਂ ਬਣਨ ਵਾਲੇ ਪ੍ਰੋਡਕਟਸ ਦੀ। ਅੱਜ ਦੇ ਸਮੇਂ ਦੇ ਵਿੱਚ ਬਾਂਸ ਤੋਂ 10,000 ਤੋਂ ਵੀ ਵੱਧ ਕਿਸਮ ਦੀਆਂ ਚੀਜ਼ਾਂ ਬਣਾਈਆਂ ਜਾਂਦੀਆਂ ਨੇ। ਜੇਕਰ ਮੈਂ ਤੁਹਾਨੂੰ ਮੋਟੀਆਂ-ਮੋਟੀਆਂ ਚੀਜ਼ਾਂ ਗਿਣਾਵਾਂ ਤਾਂ ਸਵੇਰ ਦੇ ਸ਼ੁਰੂ ਹੋਣ ਤੋਂ ਲੈ ਕੇ ਰਾਤ ਦੇ ਸੌਣ ਤੱਕ ਸਾਰੀਆਂ ਹੀ ਚੀਜ਼ਾਂ ਅਸੀਂ ਬਾਂਸ ਤੋਂ ਬਣਾ ਸਕਦੇ ਅਤੇ ਕੱਲੀ-ਕੱਲੀ ਚੀਜ਼ ਨੂੰ ਤੁਸੀਂ 70 ਰੁਪਏ ਤੋਂ ਪਲੱਸ ਦੇ ਵਿੱਚ ਤੁਸੀਂ ਆਰਾਮ ਦੇ ਨਾਲ ਵੇਚ ਸਕਦੇ ਹੋ। ਬਾਕੀ ਤੁਹਾਡੀ ਕ੍ਰੀਏਟੀਵਿਟੀ, ਤੁਸੀਂ ਇਹਦੇ ਵਿੱਚ ਹੋਰ ਕੀ ਐਡ ਕਰ ਸਕਦੇ ਹੋ, ਉਸ ਦੇ ਨਾਲ ਕੀਮਤ ਹੋਰ ਵੱਧ ਵੀ ਸਕਦੀ ਹੈ।